ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਈ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਪੂ ਜੀ। ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ, ਭਦੌੜ, ਨਏ ਵਾਲਾ, ਘੰਡਾ ਬੰਨਾ, ਸੰਧੂ ਵਿੱਚ ਪਿੰਡਾਂ ਦੇ ਵਿਚਾਲੇ ਆ।
ਤਹਿਸੀਲ ਨੇੜੇ ਪਿੰਡ ਮੋਬਾਈਲ ਨੰਬਰ ਬੋਲ।
9855733687।
ਠੀਕ ਆ। ਕਿਹੜਾ ਸੂਆ ਸੂੰਦੀ ਹੈ ਜਰਸੀ?
ਦੂਜਾ ਸੂਆ ਪਿਓਰ ਆ ਬਾਈ।
ਕਿੰਨੇ ਦਿਨ ਲਊ?
ਜਰਸੀ, ਇੱਕ ਨੰਬਰ ਜਰਸੀ ਦੇਖ।
ਕਿਆ ਬਾਤ।
ਲੈ ਇਹਦੇ ਚ ਬਾਹਲੀ ਢਿੱਲ ਆ ਜੀ, ਲੈ।
ਢਿੱਲੀ ਬੜੀ ਪਈ ਆ ਹਨਾ? ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਈ, ਸਾਰੀਆਂ ਬਾਲਟੀਆਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੂਣਾ।
ਹਾਂ ਲੈ,
ਤੇ ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਬਈ, ਕਿਆ ਬਾਤ ਆ।
ਹਾਂ
ਥਣ ਥੁਣ ਬੜਾ ਚੰਗਾ ਹਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਫੇਸ ਫੂਸ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ ਆ।
ਹਾਂ ਜੀ, ਇਹਦੇ ਮੂੰਹ ਇਹਦੇ ਫੇਸ ਦਿਖਾ ਦੇ।
ਜਰਸੀ ਵੈੜ ਮੰਗ ਫੁੱਲ ਆ, ਮਿਲਦੀ ਘੱਟ ਆ।
ਪਿਓਰ ਜਰਸੀ ਹੈ ਜਮਾ।
ਦਿਨ ਕਿੰਨੇ ਲੈ ਜੂ ਬਾਪੂ ਹਜੇ?
ਦਿਨ ਲੈ ਜੂ ਹਜੇ 5-6।
ਓਕੇ, ਖੋਲ ਦੇ ਤੋਰ ਕੇ ਦਿਖਾ ਦੇ।
ਹਾਂ, ਵੱਧ ਪੰਜ ਲੈ, ਘੱਟ ਨਹੀਂ।
ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਇੱਕ ਨੰਬਰ ਹੈ। ਫੇਸ ਦੇ ਫੇਸ ਬੜਾ ਪਿਆਰਾ ਹੈ ਨਾ।
ਹਾਂ ਜੀ ਹਾਂ, ਰੰਗ ਵੀ ਬਹੁਤ ਸੋਹਣਾ,
ਬਾਕੀ ਤੋਰਾ ਚੈੱਕ ਕਰ ਲਓ। ਹਾਂ, ਕਲਰ ਚੰਗਾ ਹੈਗਾ।
ਕਲਰ ਵੀ ਚੰਗਾ ਹੈ।
ਕੀ ਮੁੱਲ ਆ ਬਾਪੂ? ਜਾਇਜ਼
ਮੁੱਲ ਆਪਾਂ ਫੋਨ ਤੇ ਦੱਸ ਦਿਆਂਗੇ।
ਜਾਇਜ਼ ਹੀ ਹੋ ਬਾਲਾ ਬਾਪੂ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋ, ਮੁੱਲ ਹੋਣਾ ਫੋਨ ਤੇ ਆ ਬਾਈ।
ਹਾਂ ਜੀ ਹਾਂ, ਸੀ ਠੰਡੀ ਦੀ ਆਪਣੀ ਗਾਰੰਟੀ ਹੋ, ਚਾਰੂ ਦੀ ਗਾਰੰਟੀ ਹੋ। ਇਹਦੇ ਮੂੰਹ ਦਿਖਾ ਦੇ ਫੇਰ।
ਫੇਸ ਦੇ ਕਹਿੰਦੇ ਛੋਟਾ ਜਿਹਾ ਫੇਸ ਆ, ਛੋਟਾ ਜਿਹਾ ਹਨਾ।
ਹਾਂ, ਬਾਹਲਾ ਮੂੰਹ ਮਾ ਚੰਗਾ, ਸਹੀ ਜਰਸੀ ਵਾਲਾ ਮੂੰਹ।
ਸਹੀ ਗੱਲ।
ਇੱਕ ਤਾਂ ਉਹ ਆਉਂ ਵੀ ਬਣਾ ਦਿੰਦੇ ਆ, ਪਰ ਸਹੀ ਜਰਸੀ ਹੈ ਇਹ।
ਬਾਕੀ ਜਰਸੀ ਦੀ ਮੰਗ ਬਹੁਤ ਆ ਹੁਣ, ਬਹੁਤ ਘੱਟ ਮਿਲਦੀ ਹੈ ਜਰਸੀ।
ਹਾਂ ਜੀ ਹਾਂ, ਹਾਂ ਜੀ ਹਾਂ।
ਬਾਕੀ ਫੈਂਟ ਫੂੰਟ ਚੰਗੀ ਆ ਜਾਂਦੀ ਹੈ, ਗਰਮੀ ਗੁਰਮੀ ਘੱਟ ਮੰਨਦੀਆਂ ਨੇ ਬਈ।
ਚਾਰ ਇੱਧਰ ਦਿਖਾ ਦਿਓ ਡਾਕਟਰ।
ਠੰਡੀ ਸੀਲ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਲੈ ਹਾਂ, ਥੋੜਾ ਜਿਹਾ ਦਿਨ ਬਹੁਤ ਲਓ, ਲਾਹੂ ਤਾਂ ਬਹੁਤ ਰਿਕਾਰਡ ਕਰ।
ਲਾਹੂ ਤਾਂ ਬਹੁਤ ਆ, ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ ਲੇਵੇ ਦੀ।
ਆਏ ਕੱਦ ਵੀ ਇੰਨਾ ਨਹੀਂ।
ਹਾਂ, 6 ਫੁੱਟ ਕੱਦ ਹੋਊ ਬਾਪੂ ਦਾ।
ਹਾਂ, 3.25 ਫੁੱਟ, 3 ਫੁੱਟ ਹੈਗਾ।
ਹਾਂਜੀ, ਓਕੇ ਆ।
ਹਾਂ ਜੀ ਹਾਂ,
ਅੱਗੇ ਆ ਗਈ 2 ਨੰਬਰ। ਕਿਹੜਾ ਸੂਆ?
ਬਾਹਰ ਵਾਲਾ ਦੂਜਾ ਲਾ ਲਓ, ਤੀਜਾ ਲਾ ਲਓ ਜੀ, ਲਿਆਂਦੀਆਂ ਆਪਾਂ ਐਵੇਂ ਗੱਪ ਮਾਰੀ ਜਾਈਏ ਕਿ ਨਹੀਂ।
ਸਹੀ ਹੈ, ਸਹੀ ਹੈ।
ਹਾਂ, ਬਸ ਅਸੀਂ ਤਾਂ ਦੂਜਾ ਕਹਿ ਕੇ ਲਿਆਂਦੀਆਂ ਤੇ ਗਾਹਾਂ ਦੱਸ ਦਈਆਂ ਜਿਵੇਂ ਹੈ।
ਕਿੰਨੇ ਕੁ ਦਿਨ ਲਊਗੀ ਇਹ?
ਇਹ ਦਿਨ ਇੱਕ ਦੋ ਤਿਆਰ ਹੀ ਹੈ।
ਠੀਕ ਆ। ਕਿੰਨਾ ਕੁ ਦੁੱਧ ਦੇਊ ਐਸਟੀਮੇਟ ਜੇ ਆਪਾਂ ਨੂੰ?
ਦੁੱਧ ਨੂੰ ਚਾਹੀਦਾ ਜੀ 25 ਤੋਂ ਬਾਹਰ ਬਾਹਰ 26 27 ਇੱਥੇ ਚਾਹੀਦਾ, ਜਿਵੇਂ ਗਾਂ ਦਾ ਜੁਗਾੜ ਹੈ।
ਥਣ ਭਾਂਡਾ ਬੜਾ ਚੰਗਾ ਨਾ। ਹਾਂ, ਬੜਾ ਚੰਗਾ ਭਾਂਡਾ ਹਨਾ।
ਹਾਂ ਲੈ ਲੈ ਐ ਪਏ ਆ ਮੋਟੇ ਮੋਟੇ ਥਾਂ।
ਥਣ ਦੇਖ, ਪੂਰੀ ਵਿੱਥੀ ਤੇ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲੈ ਇੱਧਰ ਦਿਖਾ ਦਿਓ।
ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਹਾਂ ਲੈ ਇਹ ਲੈ।
ਪਛਾਂ ਤੋਂ ਲੇਵਾ ਚੈੱਕ ਕਰ, ਕਮਾਲ ਦਾ ਹਨਾ। ਫੀਡਿੰਗ ਚੈੱਕ ਕਰ ਹਨਾ ਬਾਪੂ ਲੇਵੇ ਦੀ।
ਹਾਂ, ਹਜੇ ਜਦੋਂ ਸੂਈ ਫੇਰ ਦੇਖੀ।
ਲੈ ਢੋਲੀ ਵਾਲੀ ਪਈ ਆ ਹਨਾ।
ਹਾਂ ਲੈ ਹੈ ਲੈ।
ਕੱਚੀ ਕੱਚੀ ਆ, ਖੋਲ ਦੇ ਤੋਰ ਕੇ।
ਚਾਰੂ ਚੂਰੂ ਬਹੁਤ ਆ ਬਾਕੀ ਸਾਰੀਆਂ ਗਾਂਗਾਂ।
ਦਿਨਾਂ ਦੀ ਇੱਕ ਦੋ ਦਿਨ ਹੀ ਕਰਮ ਵਾਲੀ ਲਊਗੀ। ਕੱਦ, ਬੈੱਡ, ਬਰੀਡ, ਪ੍ਰਿੰਟ ਇੱਕ ਨੰਬਰ ਆ। ਫੇਸ ਫੂਸ ਦੇਖ, ਬੜਾ ਪਿਆਰਾ ਹਨਾ ਬਾਪੂ?
ਹਾਂ ਜੀ ਹਾਂ।
ਮੁੱਲ ਇਹਦਾ ਹੀ ਫੋਨ ਤੇ ਹੋ ਜਾਊ?
ਹਾਂ, ਫੋਨ ਤੇ ਕਿਆ ਦੱਸ ਦੇ।
ਜਾਇਜ਼ ਹੀ ਹੋ।
ਆ ਮੈਂ ਗਾਂਗਾਂ ਦੇ ਹਿਸਾਬ ਨਾਲ ਮੁੱਲ ਕਰਾਂ।
ਠੀਕ ਆ ਜੀ। ਬਾਹਲਾ ਬਾਪੂ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋ। ਮੁੱਲ ਖੈਰ ਬਾਪੂ ਦੇ ਜਾਇਜ਼ ਹੀ ਹੁੰਦੇ ਆ ਬਾਈ, ਵੀਡੀਓ ਪਾਉਂਦੇ ਰਹਿੰਦੇ ਆ, ਜਮਾ ਜਾਇਜ਼ ਮੁੱਲ ਰੱਖਦਾ ਹੁੰਦਾ ਬਾਪੂ, ਖਿੱਚ ਕੇ ਮੁੱਲ ਰੱਖਦਾ। ਲੈ, ਚਮਕ ਪੂਰੀ ਪਲੀ ਵੀ ਜਾਨ ਵਾਲੀ ਵੈੜ ਆ ਬਾਈ, ਕਿਆ ਬਾਤ। ਥਣ ਬਾਹਲਾ ਕੰਮ ਦਾ ਲੱਗਿਆ।
ਹਾਂ ਜੀ ਹਾਂ।
ਭਾਂਡਾ ਬਾਹਲਾ ਚੰਗਾ ਵੈੜ ਦਾ।
ਥਣ ਤਾਂ ਆਪਾਂ ਮਾੜਾ ਲੈਂਦੇ ਹੀ ਨਹੀਂ। ਤਿੰਨੇ ਗਾਂਗਾਂ, ਤਿੰਨਾਂ ਦੀ ਐਨ ਥਣ ਇੱਕ ਨੰਬਰ ਹੀ ਹੋਊ।
ਸਹੀ ਗੱਲ ਹੈ। ਢਿੱਲੀ ਬਾਹਲੀ ਪਈ ਆ ਬਾਪੂ ਹਜੇ ਤਾਂ।
ਪਰ ਕੱਦ ਦੇਖੋ ਜੀ।
6 ਫੁੱਟ ਬਾਪੂ ਦਾ ਕੱਦ।
ਬਹੁਤ ਵੱਡਾ ਕੱਦ ਹੈਗਾ, ਲੰਮੀ ਲੰਮੀ।
ਹਾਂਜੀ, ਬਹੁਤ ਬਣੂਗੀ, ਬਾਹਲੀ ਬਣੂਗੀ ਵੈੜ। ਅੱਗੇ ਆ ਗਈ ਲਾਸਟ 3 ਨੰਬਰ।
ਹਾਂਜੀ।
ਕਿਹੜਾ ਸੂਆ ਜੀ?
ਦੂਜਾ ਜੀ।
ਕਿੰਨੇ ਦਿਨ ਲਊ ਇਹ?
ਬਸ ਬਰਾਬਰ ਜੀ ਰਹਿਣਗੇ ਦਿਨ ਤਾਂ। ਲੈ।
ਢਿੱਲ ਬੜੀ ਪਈ।
ਲੈ, ਹਜੇ ਨਹੀਂ ਬਹੁਤ ਲੈ। ਇਹ ਬਾਜੇ ਕੁਛ ਕੱਢ ਚੱਲੀ ਜਾਣੇ ਪਾਣੀ, ਹਜੇ ਪਾਣੀ ਨਹੀਂ ਬਹੁਤ ਜਾਣੇ।
ਥਣ ਬਹੁਤ ਕੰਮ ਦਾ ਲੱਗਿਆ।
ਹਾਂ ਜੀ, ਚਾਰ ਚੁਫੇਰੇ ਦਿਖਾ ਦੇ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਇੱਕ।
ਮਗਰੇ ਠੰਡੀ ਠੁੰਡੀ ਲੈ।
ਕਿਆ ਬਾਤ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਖੋਲ ਦੇ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਲੇਵੇ ਵਾਲੀ ਵੈੜ ਆ, ਦੁੱਧ ਵਾਲਾ ਭਾਂਡਾ ਗਾ ਕਿ ਨਹੀਂ ਬਾਪੂ?
ਹਾਂ ਜੀ ਹਾਂ।
ਦੁੱਧ ਵਾਲੇ ਪੀਸ ਆ ਗਏ।
ਥਣ ਇਹਦਾ ਵੀ ਉਵੇਂ ਹੈ ਜੀ।
ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਮੁੱਲ ਹੋਊਗਾ ਫੋਨ ਤੇ ਹੋਊਗਾ ਜਾਇਜ਼ ਕਿ ਨਹੀਂ ਬਾਪੂ?
ਹਾਂ ਜੀ ਹਾਂ।
ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਹੀ ਮੁੱਲ ਰੱਖਾਂਗੇ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਕਿਆ ਬਾਤ ਆ। ਫੇਸ ਫੂਸ ਦੇਖ ਕਿ ਨਹੀਂ?
ਹਾਂ ਜੀ ਹਾਂ।
ਕੱਦ ਬਹੁਤ ਆ ਯਾਰ ਵੈੜ ਦਾ, ਐ ਛੋਟੀ ਵਾਲੀ ਵੈੜ ਆ ਗਈ।
ਕੱਦ ਦੋਨਾਂ ਦੀ ਬਹੁਤ ਹੈ। ਜਰਸੀ ਆਏ ਫਿਰ ਜਰਸੀ ਹੁੰਦੀ, ਜਰਸੀ ਐਡੀ ਹੈ। ਨਾ ਜਰਸੀ ਵੀ ਹੈ, ਛੋਟੀਆਂ ਚ ਨਹੀਂ।
ਸਹੀ।
ਪੰਜਾਬ ਵਾਲੀ, ਬਾਕੀ ਪੰਜਾਬ ਵਾਲੀ ਹੈ।
ਨਗ ਸੀ ਬਾਪੂ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਪੂ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।